ਰੰਧਾਵਾ ਹੋਣਾਂ ਨੂੰ ਟਿਕਟ ਮਿਲ ਗਈ, ਕੀ ਸਮਝਦੇ?
ਹਾਂਜੀ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਖੜਗੇ ਸਾਹਿਬ ਦੇ, ਸੋਨੀਆ ਜੀ ਦੇ, ਰਾਹੁਲ ਜੀ ਦੇ, ਪ੍ਰਿਯੰਕਾ ਜੀ ਦੇ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇੱਕ ਟਕਸਾਲੀ ਪਰਿਵਾਰ ਨੂੰ, ਵੱਡੇ ਰੰਧਾਵਾ ਸਾਹਿਬ ਵੀ ਸ਼ੁਰੂ ਤੋਂ ਕਾਂਗਰਸ 'ਚ ਰਹੇ ਤੇ ਇੱਕ ਟਕਸਾਲੀ ਤੇ ਧੜੱਲੇਦਾਰ ਕਾਂਗਰਸੀ, ਇਹ ਵੀ ਟਕਸਾਲੀ ਕਾਂਗਰਸੀ ਨੇ, ਇਹਨਾਂ ਨੂੰ ਜਿਹੜਾ ਟਿਕਟ ਦੇ ਕੇ ਨਵਾਜਿਆ ਹੈ। ਅਸੀਂ ਸਾਰੇ ਹਲਕਾ ਗੁਰਦਾਸਪੁਰ ਦੇ ਨਿਵਾਸੀ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ ਕਿ ਏਡੇ ਇਮਾਨਦਾਰ ਤੇ ਨੇਕ ਇਨਸਾਨ ਨੂੰ ਜਿਹੜਾ ਵਾ ਕਾਂਗਰਸ ਦੀ ਟਿਕਟ ਦੇ ਕੇ ਨਵਾਜਿਆ ਹੈ, ਤੇ ਸਾਨੂੰ ਆਸ ਹੈ ਕਿ ਬਹੁਤ ਵੱਡੀ ਲੀਡ ਨਾਲ ਇਹ ਜਿੱਤ ਕੇ ਇਹ ਸੀਟ ਜਿਹੜੀ ਆ ਕਾਂਗਰਸ ਦੀ ਝੋਲੀ ਪਾਉਣਗੇ।
ਚੇਅਰਮੈਨ ਸਾਹਿਬ, ਕੀ ਲੱਗਦਾ ਕਿ ਮੁੱਖ ਮੁਕਾਬਲਾ ਕਿਹਦੇ ਨਾਲ ਹੋਏਗਾ? ਚੌਕੰਨਾ ਮੁਕਾਬਲਾ ਵਾ, ਚੌਤਰਫਾ ਮੁਕਾਬਲਾ।
ਹਾਂਜੀ, ਇਹ ਦੇਖੋ ਜੀ, ਹੁਣ ਜਿਹੜੀ ਕਾਂਗਰਸ ਤੇ ਦੂਜੀ ਆਪਣਾ ਬੀਜੇਪੀ ਤੇ ਅਕਾਲੀ ਦਲ ਆ, ਉਹ ਐਰਕਾਂ ਦਫਾੜ ਆ। ਅੱਗੇ ਇਕੱਠੇ ਹੁੰਦੇ ਸੀ ਤਾਂ ਕੁਝ ਨਾ ਕੋਈ ਮੁਕਾਬਲਾ ਦਿੰਦੇ ਸੀ। ਹੁਣ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਉਹ ਆਮ ਆਦਮੀ ਪਾਰਟੀ ਤੋਂ ਉੱਠ ਚੁੱਕਾ ਵਾ, ਉਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹੀਆਂ, ਤੁਹਾਂ ਸਾਰਾ ਵੇਖਿਆ ਹੀ ਹੈ। ਤੇ ਇਹ ਕਾਂਗਰਸ ਪਾਰਟੀ ਆ ਜਿਹਦੀ ਇਸ ਵੇਲੇ ਹਵਾ ਦਿਨੋਂ ਦਿਨ ਵੱਧ ਰਹੀ ਆ ਤੇ ਪੰਜਾਬ 'ਚ ਕਾਂਗਰਸ ਦਾ ਹੀ ਜ਼ਿਆਦਾ ਜ਼ੋਰ ਆ। ਮੈਨੂੰ ਐਸ ਆ ਕਿ ਵੱਧ ਤੋਂ ਵੱਧ, ਜਿਸ ਤਰ੍ਹਾਂ ਦੂਸਰੇ ਦੇ ਐਵੇਂ ਝੂਠ ਹੀ ਮਾਰੀ ਜਾਂਦੇ ਨੇ ਜੀ ਤੇਰਾਂ ਜ਼ੀਰੋ ਤੇਰਾਂ ਜ਼ੀਰੋ, ਸਾਨੂੰ ਆਸ ਆ ਵੀ ਕਾਂਗਰਸ ਤੇਰਾਂ ਦੀਆਂ ਤੇਰਾਂ ਸੀਟਾਂ ਪੰਜਾਬ 'ਚੋਂ ਜਿੱਤ ਕੇ ਜਾਊਗੀ। ਤੇ ਉੱਪਰ ਵੀ ਆਸ ਆ ਵੀ ਕਾਂਗਰਸ ਜਿਹੜੀ ਆ ਜਿਸ ਤਰ੍ਹਾਂ ਦਿਨੋਂ ਦਿਨ ਇਹ ਵੱਧਦੀ ਜਾ ਰਹੀ ਆ, ਹਵਾ ਇਹਦੀ ਵਧਣ ਡਈ ਆ, ਇਹ ਸਰਕਾਰ ਬਣਾ ਦੂਗੀ।
ਸੰਜੀਵ।
ਕੀ ਲੱਗਦਾ ਕਿ ਜੋ ਅੱਜ ਸੁਖਜਿੰਦਰ ਸਿੰਘ ਰੰਧਾਵਾ ਦਾ ਟਿਕਟ ਅਨਾਉਂਸ ਹੋ ਗਈ, ਕੀ ਹਾਲਾਤ ਰਹਿਣਗੇ?
ਅੱਜ ਤੇ ਬਹੁਤ ਮੁਬਾਰਕ ਵਾਲੀ ਘੜੀ ਹੈ ਕਿ ਰੰਧਾਵਾ ਸਾਹਿਬ ਨੂੰ ਟਿਕਟ ਮਿਲਣ ਨਾਲ ਵਰਕਰਾਂ 'ਚ ਇੰਨਾ ਉਤਸ਼ਾਹ ਹੈ ਕਿ ਬਟਾਲੇ ਦੇ ਵਰਕਰ ਤੁਸੀਂ ਵੇਖਣ ਦੇ ਹੋ ਕਿੱਦਾਂ ਹਜੂਮ ਬਣ ਕੇ ਅੱਜ ਹੀ ਇਕੱਠੇ ਹੋ ਗਏ ਨੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਰੰਧਾਵਾ ਸਾਹਿਬ ਇੱਕ ਧਾਕੜ ਲੀਡਰ ਨੇ ਤੇ ਉਹਨਾਂ ਦੇ ਆਉਣ ਨਾਲ ਜਿਹੜੀ ਇੱਥੇ ਸਾਡੀ ਧੜੇਬੰਦੀ ਹੈ ਖਤਮ ਹੋ ਕੇ ਇਕਜੁੱਟ ਹੋ ਕੇ ਕਾਂਗਰਸੀ ਵਰਕ ਕਰਨਗੇ ਤੇ ਇਹ ਸੀਟ ਜਿੱਤ ਕੇ ਰਾਹੁਲ ਗਾਂਧੀ ਉੱਤੇ ਹਾਈ ਕਮਾਂਡ ਦੀ ਝੋਲੀ 'ਚ ਪਾਈ ਜਾਏਗੀ।
ਕੀ ਲੱਗਦਾ ਕਿ ਜਿਸ ਤਰੀਕੇ ਨਾਲ ਲੋਕ ਲੋਕਲ ਕੈਂਡੀਡੇਟ ਮੰਨਦੇ, ਸਾਰੇ ਕੈਂਡੀਡੇਟ ਲੋਕਲ ਹੋ ਗਏ, ਮੁਕਾਬਲਾ ਕਿਸ?
ਨਹੀਂ, ਲੋਕਲ ਤੇ ਚਲੋ ਸਾਰੇ ਹੀ ਨੇ, ਪਰ ਉਹ ਬੰਦਾ ਜਿਹੜਾ ਇੱਕ ਉੱਚੀਆਂ ਪੋਜੀਸ਼ਨਾਂ ਤੇ ਰਿਹਾ ਤੇ ਆਪਣੀ ਜਨਤਾ 'ਚ ਵਿਚਰਦਾ ਰਿਹਾ, ਇਹ ਡਿਪਟੀ ਸੀਐਮ ਵੀ ਰਹੇ ਨੇ, ਤਦ ਵੀ ਇਹ ਆਮ ਬੰਦਿਆਂ ਵਾਂਗ ਲੋਕਾਂ 'ਚ ਵਿਚਰਦੇ ਰਹੇ ਨੇ, ਲੋਕਾਂ ਦੇ ਕੰਮ ਕਰਾਉਂਦੇ ਰਹੇ ਨੇ। ਹਜ਼ਾਰਾਂ ਪਰਿਵਾਰ ਨੇ ਸਾਡੇ ਨੇੜੇ ਤੇੜੇ ਜਿਨ੍ਹਾਂ ਨੇ ਇਹ ਰੰਧਾਵਾ ਸਾਹਿਬ ਕੋਲੋਂ ਫਾਇਦੇ ਲਏ ਨੇ ਤੇ ਰੰਧਾਵਾ ਸਾਹਿਬ ਉਹਨਾਂ ਦੇ ਦੁੱਖ ਸੁੱਖ 'ਚ ਹਰ ਵੇਲੇ ਕੰਮ ਆਏ ਨੇ। ਮੁੱਦਾ ਸਾਡਾ ਤੇ ਇਹੀ ਹੈ ਕਿ ਲੋਕਲ ਕੈਂਡੀਡੇਟ ਆ, ਧਾਕੜ ਲੀਡਰ ਹੈ ਤੇ ਵਿਕਾਸ ਸਾਡੀ ਜਿਹੜੀ ਇੰਡਸਟਰੀ ਦੀ ਆਵਾਜ਼ ਹੈ, ਸਾਡੇ ਜਿਹੜੇ ਸ਼ਹਿਰ ਦੀ ਆਵਾਜ਼ ਹੈ, ਸਾਡੇ ਜਿਹੜੇ ਜ਼ਿਲ੍ਹੇ ਦੀ ਆਵਾਜ਼ ਹੈ, ਇਹ ਹਾਈ ਕਮਾਂਡ ਤੱਕ ਉੱਤੇ ਜਾਏ, ਇਹ ਲੋਕ ਸਭਾ 'ਚ ਉੱਤੇ ਜਾ ਕੇ ਬੋਲਣ ਤੇ ਇਹ ਧਾਕੜ ਲੀਡਰ ਹੈ, ਬੋਲ ਸਕਦੇ ਨੇ।